ਇਹ ਸੱਚਾਈ ਹੈ, ਮਰਦਾਂ ਦੀ ਮੌਤ ਤੇ ਅਣਖ ਦਾ ਜਿਉਣਾ ਥੋੜੇ ਦਿਨ ਦਾ ਏ। ਹੁਣ ਖੜੋ ਜੀਏ, ਹੁਣ ਵੇਖੋ ਕੀ ਹਾਲ ਬਣਦਿਆ। ਜ਼ਿਮੀਂਦਾਰਾਂ ਦੀ ਪੈਲੀ ਪੈਸੇ ਨਹੀਂ ਦਿੱਤੇ, ਵਿੱਚੋਂ ਨਿਕਲਿਆ ਤੇ ਕਿੱਦਾਂ ਲੰਮੇ ਪੈ ਕੇ ਬਜ਼ੁਰਗ ਦਾੜ੍ਹੇ ਪਟਾਉਂਦਾ ਏ। ਸਮਾਂ ਪਾ ਕੇ ਅਕਲ ਆਉਂਦੀ ਹੈ। ਜਿਹੜੀਆਂ ਗੱਲਾਂ ਦੀਪ ਬਾਈ ਵਰਗੇ ਕਹਿ ਗਏ ਸੀ, ਚਲੇ ਗਏ, ਲੋਕਾਂ ਕਹਿਤਾ ਉਹ ਕਰੈਕਟਰਲੈਸ ਹੈ, ਉਹ ਇੱਦਾਂ। ਅੱਜ ਹੁਣ ਪਿਛਲੀਆਂ ਵੀਡੀਓ ਸੁਣੋ ਕੱਢ ਕੱਢ, ਇੱਕ ਇੱਕ ਗੱਲ ਕਮਾਲ ਦੀ ਕਿ ਨਹੀਂ? ਹਜੇ ਉਹ ਕਿਹੜਾ ਬ੍ਰਹਮ ਗਿਆਨੀ, ਸਿਰਫ ਉਹਦੀ ਸਟੱਡੀ ਸੀ, ਉਹਦੀ ਮੌਤ ਉਹੋ ਹੀ ਬਣ ਗਈ। ਆਖੋ ਸਤਨਾਮ। ਵੀ ਸਾਡੇ ਆਉਣ ਵਾਲੇ ਭਵਿੱਖ ਨੂੰ ਦੂਰ ਅੰਦੇਸ਼ੀ ਨਾਲ ਉਹਨਾਂ ਤੱਕਿਆ ਲੋਕਾਂ ਨੇ, ਤੇ ਅਸੀਂ ਉਦੋਂ ਸਾਥ ਨਹੀਂ, ਤੇ ਹੁਣ ਜਦੋਂ ਆਪਣੇ ਤੇ ਪੈਂਦੀ ਨਾ, ਫਿਰ ਕਹਿੰਦੇ ਮਹਾਰਾਜ ਮਿਹਰ ਕਰੇ, ਬੜੇ ਦਿਨ ਮਾੜੇ, ਇੱਥੋਂ ਨਿਕਲ ਚੱਲੀਏ। ਕਿੱਥੇ ਨਿਕਲਾਂਗੇ? ਤਾਂ ਬਾਬੇ ਨਾਨਕ ਨੇ ਆਖਿਆ ਸੱਚ ਨੂੰ ਭਰਾ ਬਣਾਓ। ਜਦੋਂ ਬੰਦੇ ਨੂੰ ਮੋਢਾ ਲੱਗਦਾ ਭਰਾ ਦਿੰਦੇ ਮੜੀਆਂ ਤੱਕ, ਪਰ ਉਹ ਭਰਾ ਦੁਨਿਆਵੀ, ਤੂੰ ਸੱਚ ਬੋਲ, ਸੱਚੇ ਨਾਲ ਰਹੀਂ, ਸੱਚ ਤੇ ਜ਼ਿੰਦਗੀ ਜੀ। ਜਦੋਂ ਸਸਕਾਰ ਤੇ ਰੱਬ ਦੀ ਕਚਹਿਰੀ 'ਚ ਲੇਖਾ ਹੋਣਾ, ਸੱਚ ਤੇਰੇ ਨਾਲ ਖੜੋਏਗਾ।